ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਤ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼ਰੀਨਤ ਸਾਹਿਬ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਲਗਭਗ 15 ਦਿਨਾਂ ਤੋਂ ਅਸੀਂ ਇੱਕ ਵੱਡੀ ਲੜਾਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਏ ਸੀ ਸਾਡੇ ਜਰਨੈਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਜਿਨ੍ਹਾਂ ਨੇ ਖੁਦ ਨੰਗਲ ਡੈਮ ਤੇ ਆ ਕੇ ਤਿੰਨ ਵਾਰੀ ਪੀਬੀਐਮਡੀ ਦੇ ਜਿਹੜੇ ਨਾਪਾਕ ਇਰਾਦੇ ਐ ਉਹਨਾਂ ਨੂੰ ناکਾਮਯਾਬ ਕੀਤਾ ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਆ ਪੰਜਾਬ ਦੀ ਧਰਤੀ ਪੰਜਾਬ ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠੇ ਰਹੇ ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਗਾਰੰਟੀਅਰ ਆਸ-ਪਾਸ ਪਿੰਡਾਂ ਦੇ ਲੋਕ ਉਹਨਾਂ ਇੱਥੇ ਦਿਨ ਰਾਤ ਸੇਵਾ ਕੀਤੀ ਹੈ ਜਦੋਂ ਬਲੈਕਆਊਟ ਸੀਗਾ ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ ਉਦੋਂ ਵੀ ਉਹ ਇੱਥੇ ਬੈਠੇ ਰਹੇ ਅਸੀਂ ਆਪਣੀ ਭੂਮਿਕਾ ਨਿਭਾਈ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇਹ ਸਾਡੇ ਪਿੰਡਾਂ ਦੀ ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਮਹਾਮਾਈ ਦੀ ਬਖਸ਼ਿਸ਼ ਹੋਈ ਹੈ ਕਿ ਅੱਜ ਵੀ ਮਈ ਹੋ ਗਈ ਹੈ ਤੇ ਹੁਣ ਸਿਰਫ ਚੰਦ ਘੰਟੇ ਰਹਿ ਗਏ ਹਨ ਕੱਲ 21 ਤਰੀਕ ਹੈ ਅਸੀਂ ਇਹ ਜਿਹੜਾ ਮੋਰਚਾ ਹੈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਪੰਜਾਬ ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵਿੱਚ ਆ ਰਹੇ ਹਨ ਆ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਜੋ ਪੰਜਾਬ ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ ਜੋ ਪੰਜਾਬ ਦੇ ਵਿੱਚ ਮਹਿਰੀ ਪਾਣੀ ਜਿਦਾਂ ਨੂੰ ਖੇਤਾਂ ਨੂੰ ਮਿਲ ਰਿਹਾ ਜਿਨ੍ਹਾਂ ਨੇ ਖੇਤਾਂ ਨੂੰ ਪਹਿਲੀ ਵਾਰੀ ਮਿਲਿਆ ਤੇ ਨਾਲ ਹੀ ਪੰਜਾਬ ਨੂੰ ਪੰਜਾਬੀਏਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜਰੂਰ ਆਓ ਇਹ ਬੜੀ ਵੱਡੀ ਜਿੱਤ ਹੈ ਆਪਾਂ ਬੀਬੀ ਐਨ ਬੀ ਹਰਿਆਣਾ ਕੇਂਦਰ बड़े-बड़े ਇਹਨਾਂ ਦੇ ਜਿਹੜੇ ਮਨਸੂਬੇ ਸੀ ਬੜੇ ਤਾਕਤਵਰ ਸੀ ਨਹੀਂ ਹਰ ਹਰ ਪੈਂਤਰਾ ਬਣਾਇਆ ਕਦੀ ਰਾਤੀ 3 ਵਜੇ ਕਦੀ 2 ਵਜੇ ਕਦੀ ਟੜਕੇ 4 ਵਜੇ ਕਦੀ ਖੁਦ ਚੇਅਰਮੈਨ ਆ ਗਿਆ ਕਦੀ ਕੋਚ ਆ ਗਿਆ ਪਰ ਸਾਡੇ ਸਾਥੀ ਇਹ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤਿਆ ਕੱਲ ਆਪਾਂ ਇਸ ਛਿੱਤ ਦਾ ਜਿਹੜਾ ਹੈ ਜਸ਼ਨ ਮਨਾਣਾ ਗੁਰੂ ਸਾਹਿਬ ਦਾ ਸ਼ੁਕਰਾਾਦਾ ਕਰਨਾ ਮੁੱਖ ਮੰਤਰੀ ਸਾਹਿਬ ਵੀ ਆਰੇ ਆਖਤੋਂ ਨੂੰ ਪੀੜਾ ਕੱਲ ਸਵੇਰੇ ਨੰਗਲ ਡੈਮ ਦੇ ਉੱਤੇ 11 ਵਜੇ ਹੱਸਤੋ